ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਦੱਸਣ ਜਾ ਰਹੇ ਹਾਂ ਜੀ ਕਮੀਜ਼ 'ਚ ਕਟਾਈਆਂ ਕਿਸ ਤਰ੍ਹਾਂ ਪੈਂਦੀਆਂ ਨੇ। ਜਿਸ ਤਰ੍ਹਾਂ ਕਿ ਹੁਣ ਮੇਰੇ ਕਸਟਮਰ ਦਾ ਤੀਰਾ ਹੈਗਾ ਹੈ ਜੀ ਬਾਰਾਂ ਇੰਚ, ਆਪਾਂ ਇਸ ਤੋਂ ਕਿੰਨਾ ਲੈਣਾ ਹੈ ਜੀ? ਆਪਾਂ ਤੇਰਾਂ ਇੰਚ ਦੀ ਕਟਾਈ ਕਰਾਂਗੇ, ਸਾਢੇ ਛੇ ਇੰਚ ਲਵਾਂਗੇ ਜੀ। ਜਿਸ ਤਰ੍ਹਾਂ ਕਿ ਆਪਾਂ ਬਾਰਾਂ ਰੈਡੀ ਰੱਖਣਾ, ਅੱਧਾ ਇੰਚ ਜ਼ਿਆਦਾ ਲਵਾਂਗੇ, ਸਾਢੇ ਛੇ ਇੰਚ ਲਵਾਂਗੇ ਤੇ ਸੱਤ ਇੰਚ ਆਪਾਂ ਮੋਢਾ ਰੱਖਾਂਗੇ ਇਹਨਾਂ ਦਾ ਜੀ। ਸੱਤ ਇੰਚ ਮੋਢਾ ਇੱਧਰ ਨੂੰ ਰੱਖ ਲਵਾਂਗੇ ਤੇ ਛਾਤੀ ਹੈਗੀ ਹੈ ਜੀ ਇਹਨਾਂ ਦੀ ਉੱਨੀ ਇੰਚ। ਆਪਾਂ ਲਾਵਾਂਗੇ ਜੀ ਸਾਢੇ ਨੌ ਤੇ ਨਿਸ਼ਾਨ। ਸਾਢੇ ਨੌ ਤੋਂ ਨਿਸ਼ਾਨ ਲਾ ਕੇ ਇੱਕ ਇੰਚ ਦੀ ਆਪਾਂ ਇਧਰੋਂ ਗਲਾਈ ਦੇ ਦਾਂਗੇ, ਇੱਕ ਇੰਚ ਦੀ ਗਲਾਈ ਇਹ ਦੇ ਦਾਂਗੇ, ਤਾਂ ਆਪਾਂ ਦੋ ਇੰਚ ਦੀ ਆਹ ਵਾਲੀ ਗਲਾਈ ਦੇਵਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਇਹ ਮਿਲਾ ਦਾਂਗੇ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਇਹ ਆ ਗਏ ਜੀ ਮੇਰੇ ਪਲੇਟਾਂ ਦੇ ਨਿਸ਼ਾਨ। ਸਾਢੇ ਗਿਆਰਾਂ ਤੇ ਆਪਾਂ ਇਹਨਾਂ ਦੀ ਪਲੇਟ ਪਾਵਾਂਗੇ। ਸੱਤ ਇੰਚ ਆਪਾਂ ਨੂੰ ਪਲੇਟਾਂ ਦੀ ਲੈਂਥ, ਗਿਆਰਾਂ ਇੰਚ ਦੇ ਆਪਾਂ ਪਲੇਟ ਪਾਵਾਂਗੇ ਜੀ। ਸਾਢੇ ਗਿਆਰਾਂ ਤੇ ਸੱਤ ਇੰਚ ਆਪਾਂ ਲੈਂਥ ਰੱਖਾਂਗੇ। ਠੀਕ ਆਪਾਂ ਸੱਤ ਠੀਕ ਆਪਾਂ ਸੱਤ ਦੇ ਵਿਚਕਾਰ ਲਾਈਨ ਖਿੱਚਾਂਗੇ, ਇਸੇ ਤਰ੍ਹਾਂ ਹੀ ਲਾਈਨ ਖਿੱਚਾਂਗੇ। ਹਾਂਜੀ, ਦੋ ਦੀ ਸਪੇਸ ਰੱਖਾਂਗੇ ਆਪਾਂ ਟੇਢੀ। ਹਾਂਜੀ, ਇਧਰੋਂ ਵੀ ਆਪਾਂ ਦੋ ਤੇ ਮਾਰਕਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਲਾਵਾਂਗੇ ਸਾਈਡ ਸਿਲਾਈ ਦਾ ਨਿਸ਼ਾਨ। ਸਾਈਡ ਸਿਲਾਈ ਲਾਵਾਂਗੇ ਆਪਾਂ, ਇਹਨਾਂ ਨੂੰ ਤੇਰਾਂ ਇੰਚ, ਸਾਢੇ ਤੇਰਾਂ ਇੰਚ ਚਾਹੀਦੀ ਹੈ ਜੀ, ਤੇ ਆਪਾਂ ਸਾਢੇ ਚੌਦਾਂ ਇੰਚ ਲਾਵਾਂਗੇ। ਸਾਢੇ ਚੌਦਾਂ ਇੰਚ। ਹਿੱਪ ਆਪਾਂ ਨੂੰ ਚਾਹੀਦੀ ਹੈ ਜੀ ਵੀਹ ਇੰਚ, ਤਾਂ ਆਪਾਂ ਦਸ ਇੰਚ ਤੇ ਮਾਰਕਿੰਗ ਕਰਾਂਗੇ ਹਾਫ ਲੈ ਕੇ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਫਰੰਟ ਪੀਸ ਚੱਕ ਲਵਾਂਗੇ।
ਇਹ ਹੋ ਗਈ ਜੀ ਆਪਣੀ ਕਮੀਜ਼ 'ਚ ਕਟਾਈ। ਹਾਂਜੀ, ਹੁਣ ਇਸੇ ਤਰ੍ਹਾਂ ਹੀ ਆਪਾਂ ਮਾਰ ਕੇ ਦੂਜੀ ਸਾਈਡ ਕੱਢ ਲਵਾਂਗੇ। ਮੈਂ ਚਮਟੀ ਦੀ ਮਦਦ ਨਾਲ ਦੂਸਰੀ ਸਾਈਡ ਕੱਢੂੰਗੀ। ਇਹ ਹੋ ਗਿਆ ਆਪਣੀ ਦੋਨੋਂ ਸਾਈਡ ਮਾਰਕਿੰਗ ਫਰੰਟ ਪੀਸ ਦੀ। ਇਹ ਹੋ ਗਈ ਜੀ ਬੈਕ ਪੱਲੇ ਦੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਕਰਿਓ। ਨਾਲ ਦੱਸਿਓ ਸਾਨੂੰ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ, ਤੇ ਅਸੀਂ ਤਾਂ ਕਿ ਅਸੀਂ ਹੋਰ ਵੀ ਵਧੀਆ ਵਧੀਆ ਬਣਾ ਕੇ ਤੁਹਾਨੂੰ ਵੀਡੀਓ ਪਾ ਸਕੀਏ। ਧੰਨਵਾਦ ਜੀ।